ਅੱਛਾ, ਆ ਪਿੱਛੇ ਜੇ ਬੰਗਲਾਦੇਸ਼ ਦੇ ਵਿੱਚ ਇੱਕ ਹਿੰਦੂ ਵੀਰ ਦਾ ਕਤਲ ਹੋਇਆ। ਇੱਥੇ ਕੁਝ ਭਗਤ ਵੀਡੀਓ ਪਾ ਰਹੇ ਨੇ, ਕਹਿੰਦੇ ਜੀ ਜਿੱਥੇ ਮੁਸਲਮਾਨ ਜ਼ਿਆਦਾ ਗਿਣਤੀ 'ਚ ਹੋ ਗਿਆ, ਬਹੁ ਗਿਣਤੀ ਹੋ ਗਿਆ, ਉੱਥੇ ਹਿੰਦੂਆਂ ਨੂੰ ਮਾਰ ਦਿੰਦਾ, ਦੂਜੇ ਧਰਮ ਵਾਲਿਆਂ ਨੂੰ ਮਾਰ ਦਿੰਦਾ। ਕਹਿੰਦੇ ਇਹ ਸਾਡਾ ਤਜਰਬਾ ਹੈ। ਜੋਗੀ ਨੇ ਵੀ ਆਖੇ ਪਤਾ ਨਹੀਂ ਕਿਹਨੇ ਬਿਆਨ ਦਿੱਤਾ। ਮੈਂ ਕਿਹਾ ਦਿੱਲੀ ਦੇ ਵਿੱਚ ਉੱਨੀ ਸੌ ਚੁਰਾਸੀ 'ਚ ਭਗਤੋ ਸਿੱਖ ਘੱਟ ਗਿਣਤੀ ਸੀ, ਤੁਸੀਂ ਨੇ ਉਹਨਾਂ ਦੇ ਬੱਚੇ ਤੱਕ ਨਹੀਂ ਛੱਡੇ, ਗੈਸਾਂ ਦੇ ਭੁੰਨ ਭੁੰਨ ਮਾਰੇ, ਬੁੜੀਆਂ, ਬਜ਼ੁਰਗ ਔਰਤਾਂ, ਬਜ਼ੁਰਗ ਕੁੜੀਆਂ, ਬੱਚੀਆਂ, ਧੀਆਂ ਨਹੀਂ ਛੱਡੀਆਂ। ਗੁਰੂ ਗ੍ਰੰਥ ਸਾਹਿਬ ਦਾ ਕੀ ਕਸੂਰ? ਉਹ ਵੀ ਤੁਸੀਂ ਆ ਨਾ ਅੱਗਾਂ ਲਾਈਆਂ, ਗੁਰੂ ਘਰ ਤੋੜੇ। ਫਿਰ ਤੁਹਾਡੇ ਤੁਸੀਂ ਤਾਂ ਉਹਨਾਂ ਨੂੰ ਵੀ ਆ ਟੱਪ ਗਏ, ਉਹਨਾਂ ਨੇ ਤਾਂ ਇੱਕ ਇੱਕ ਮਾਰਿਆ, ਤੁਸੀਂ ਤਾਂ ਹਜ਼ਾਰਾਂ ਸਿੱਖ ਮਾਰੇ। ਗੁਰੂ ਘਰ ਤੁਸੀਂ ਨੇ ਗੁਰੂ ਗ੍ਰੰਥ ਸਾਹਿਬ ਵੀ ਪਾੜਿਆ, ਤੁਸੀਂ ਤੇ ਫਿਰ ਉਦੋਂ ਜ਼ਿਆਦੇ ਪਾਪੀ ਹੋਏ। ਇਹ ਨਹੀਂ ਹੁੰਦਾ ਹੁੰਦਾ ਸਾਰੇ ਧਰਮ ਨਹੀਂ ਮਾੜੇ ਹੁੰਦੇ, ਨਾ ਹਿੰਦੂ ਮਾੜੇ ਨੇ, ਨਾ ਸਿੱਖ ਮਾੜੇ ਨੇ, ਨਾ ਮੁਸਲਮਾਨ ਮਾੜੇ ਨੇ। ਮਾੜਾ ਜਿਹੜਾ ਬੰਦਾ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦਾ, ਉਹ ਮਾੜੇ ਹੁੰਦੇ ਨੇ।